ਉਹ ਆਪਦੇ ਮੁਲਾਜ਼ਮਾਂ ਦੇ ਹਿੱਤ ਦੀ ਗੱਲ ਕਰੂਗਾ, ਉਹ ਆਪਦੇ ਮੰਤਰੀ ਨੂੰ ਸਵਾਲ ਵੀ ਕਰੂਗਾ। ਮੈਂ ਚੰਨੀ ਸਾਹਿਬ ਨੂੰ ਸਵਾਲ ਕਰਦਾ ਰਿਹਾ, ਪਰ ਕਦੇ ਵੀ ਉਹਨਾਂ ਨੇ ਸਾਡੇ ਤੇ ਇਹ ਐ ਨਹੀਂ ਕਿਹਾ ਵੀ ਭਾਰਦਵਾਜ, ਤੂੰ ਇਹ ਸਵਾਲ ਸਾਨੂੰ ਕਿਉਂ ਕਰ ਰਿਹਾ। ਬਲ- ਬਲਕੌਰ ਸਿੰਘ ਜੀ ਤੇ ਜੀਤ ਮਹਿੰਦਰ ਸਿੰਘ ਬਹੁਤ ਨੇੜੇ ਆ ਗਏ ਨੇ, ਗੰਦੇ ਨਾਲੇ ਤੇ ਆ ਗਏ ਨੇ, ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਮੈਨੂੰ ਮਿਲੀ ਹੈ। ਤੇ ਇਸ ਲਈ ਉਹਨਾਂ ਦੇ ਆਉਣ ਤੇ ਜਿਹੜਾ ਨਾਰਾ ਕਾਂਗਰਸ ਪਾਰਟੀ ਜਿੰਦਾਬਾਦ, ਜੀਤ ਮਹਿੰਦਰ ਸਿੰਘ ਜੀ ਜਿੰਦਾਬਾਦ ਤੇ ਬਲਕੌਰ ਸਿੰਘ ਜੀ ਜਿੰਦਾਬਾਦ, ਆਪਾਂ ਨਾਰੇ ਲਾਵਾਂਗੇ ਤੇ ਵੱਡੀ ਗਿਣਤੀ 'ਚ, ਵੱਡੀ ਆਵਾਜ਼ ਦੇ ਵਿੱਚ ਜਿਹੜੇ ਤੁਸੀਂ ਨਾਰੇ ਲਾਉਣੇ ਆ ਤੇ ਉਹਨਾਂ ਨੂੰ welcome ਕਰਨਾ ਹੈ। ਤੇ ਕੱਲਾ ਕੱਲਾ ਆਪਾਂ ਅੱਜ ਨਹੀਂ, ਇੱਥੋਂ ਇੱਕ ਸੁਨੇਹਾ ਲੈ ਕੇ ਜਾਣਾ ਹੈ। ਇੱਥੋਂ ਤੁਸੀਂ ਇੱਕ ਸੁਨੇਹਾ ਲੈ ਕੇ ਜਾਣਾ ਹੈ ਵੀ ਆਪਾਂ ਘਰ ਘਰ ਤੱਕ, ਇੱਕ ਵੋਟਰ ਤੱਕ, ਇੱਕ ਵਾਰਡ ਤੱਕ, ਇੱਕ ਘਰ ਤੱਕ। ਹਾਂਜੀ, ਸਾਡੇ ਵਿੱਚ ਪਹੁੰਚ ਰਹੇ ਨੇ, ਸਿੱਧੂ ਸਾਹਿਬ ਪਹੁੰਚ ਰਹੇ ਨੇ, ਜੀਤ ਮਹਿੰਦਰ ਸਿੰਘ ਜੀ ਸਿੱਧੂ, ਜਿਹੜੇ ਲੋਕ ਸਭਾ ਹਲਕਾ ਬਠਿੰਡਾ ਤੋਂ ਉਮੀਦਵਾਰ ਨੇ। ਉਹਨਾਂ ਦੇ ਨਾਲ ਬਲਕੌਰ ਸਿੰਘ ਜੀ ਅੱਜ ਜਿਹੜੇ ਮੁੱਖ ਦਫ਼- ਜਿਹੜੇ ਦਫ਼ਤਰ ਦਾ ਉਦਘਾਟਨ ਕਰਨਗੇ, ਬਲਕੌਰ ਸਿੰਘ ਜੀ ਸਿੱਧੂ ਸੂਦੇ ਸਿੱਧੂ ਮੂਸੇਵਾਲਾ ਤੇ ਕਾਂਗਰਸ ਦੀ ਸਮੁੱਚੀ ਟੀਮ ਉਹਨਾਂ ਦੇ ਨਾਲ ਹੈ ਤੇ ਉਹਨਾਂ ਦਾ ਜੀ ਆਇਆਂ ਕਹਿੰਦੇ ਆ, ਸਵਾਗਤ ਕਰਦੇ ਆ ਤੇ ਵਿਸ਼ਵਾਸ ਦਿਵਾਉਂਦੇ ਆ ਬੁਢਲਾਡਾ ਮੰਡੀ ਵੱਲੋਂ, ਬੁਢਲਾਡੇ ਦੀ ਲੀਡਰਸ਼ਿਪ ਵੱਲੋਂ, ਬੁਢਲਾਡੇ ਦੀ ਕਾਂਗਰਸ ਕਮੇਟੀ ਵੱਲੋਂ ਵੀ ਉਹਨਾਂ ਦਾ ਪੂਰਨ ਤੌਰ ਤੇ ਜਿਹੜਾ ਉਹਨਾਂ ਦਾ ਸਹਿਯੋਗ ਦਿੰਦੇ ਹੋਏ ਇੱਥੋਂ ਵੋਟ ਹੈ ਜਿਹੜੀ ਉਹ ਵਧਾ ਕੇ ਭੇਜਾਂਗੇ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਜ- ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ, ਸਰਦਾਰ ਬਲਕੌਰ ਸਿੰਘ ਜੀ ਸਿੱਧੂ, ਰਾਹੁਲ ਗਾਂਧੀ, ਸੋਨੀਆ ਗਾਂਧੀ, ਖੜਗੇ ਸਾਹਿਬ, ਸਰਦਾਰ ਬਲਕੌਰ ਸਿੰਘ ਜੀ ਸਿੱਧੂ, ਸਰਦਾਰ ਜੀਤ ਮਹਿੰਦਰ ਸਿੰਘ ਜੀ ਸਿੱਧੂ, ਸਰਦਾਰ ਜੀਤ ਮਹਿੰਦਰ ਸਿੰਘ ਜੀ ਸਿੱਧੂ, ਸਰਦਾਰ ਬਲਕੌਰ ਸਿੰਘ ਜੀ ਸਿੱਧੂ, ਕਾਂਗਰਸ ਪਾਰਟੀ, ਬੁਢਲਾਡਾ ਦੀ ਕਾਂਗਰਸ ਪਾਰਟੀ ਦਾ ਜੁਰਤ ਬਲਕੌਰ ਸਿੰਘ ਜੀ ਸਿੱਧੂ। ਧੰਨਵਾਦ ਜੀ ਬਲਕੌਰ ਸਿੰਘ ਜੀ, ਅੱਜ ਤੁਸੀਂ ਆਏ ਹੋ। ਬਹੁਤ ਸਿਹਤ ਦੀ ਸਾਨੂੰ ਪਤਾ ਹੈ, ਕਿਉਂਕਿ ਗੁਆਂਢੀ ਪਿੰਡ ਦੇ ਆਂਗੇ, ਸਾਨੂੰ ਪਤਾ ਹੈ ਵੀ ਸਿਹਤ ਦੀ ਜਿਹੜੀ ਪ੍ਰੋਪਰ ਅਲਾਉ ਨਹੀਂ ਕਰਦੀ, ਪਰ ਫੇਰ ਵੀ ਨਿੱਕੇ ਜਿਹੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ ਤੇ ਅੱਜ ਦਫ਼ਤਰ ਦਾ ਉਦਘਾਟਨ ਤੁਸੀਂ ਕਰਨ ਆਏ ਹੋ। ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਆ, ਜੀ ਆਇਆਂ ਕਹਿੰਦੇ ਆ ਤੇ ਵਿਸ਼ਵਾਸ ਵੀ ਦਿਵਾਉਂਦੇ ਆ।
ਸਟੇਜ ਤੇ ਲਿਆਉਣਾ ਕਹਦੇ ਹੁਣ। ਰੀਵਨ ਕੱਟਣ ਲੱਗ ਗਿਆ। ਆਹ ਕੰਮ ਕਰ ਧੱਕਾ ਨਾ, ਇਹ ਜਿਹੜੀ ਧੱਕਾ ਲੀਡਰਸ਼ਿਪ ਦੀ ਆਹ ਗਲਤ ਹੈ। ਤੁਸੀਂ ਪਰਲੇ ਪਾਸੇ ਕਰੋ ਲੀਡਰਸ਼ਿਪ ਵਾਲੇ ਸਾਰੇ। ਉਹ ਕਹਿੰਦਾ ਮੈਂ ਕੌਣ, ਉਹ ਕਹਿੰਦਾ ਤੂੰ ਕੌਣ।
ਸਰਦਾਰ ਬਲਕੌਰ ਸਿੰਘ ਜੀ ਸਿੱਧੂ ਦਫ਼ਤਰ ਦਾ ਉਦਘਾਟਨ ਕਰ ਰਹੇ ਨੇ, ਰੀਬਨ ਕੱਟਣ ਲੱਗੇ ਨੇ। ਜਦੋਂ ਵੀ ਮੈਂ ਆਵਾਜ਼ ਦੇਵਾਂਗਾ ਤਾਂ ਤਾੜੀਆਂ ਜ਼ਰੂਰ ਮਾਰਨੀਆਂ। ਜਦੋਂ ਉਹ ਮੂਰਤ ਕਰ ਦੇਣਗੇ, ਤਾੜੀਆਂ ਦੇ ਨਾਲ ਸਵਾਗਤ ਕਰਨਾ ਹੈ।
ਕਾਂਗਰਸ ਪਾਰਟੀ, ਸਰਦਾਰ ਬਲਕੌਰ ਸਿੰਘ ਸਿੱਧੂ, ਸਿੱਧੂ ਮੂਸੇਵਾਲਾ ਅਮਰ ਰਹੇ, ਸਿੱਧੂ ਮੂਸੇਵਾਲਾ ਅਮਰ ਰਹੇ। ਸਾਰੇ ਆਪਣੀਆਂ ਆਪਣੀਆਂ ਕੁਰਸੀਆਂ ਤੇ ਪਲੀਜ਼ ਬੈਠ ਜਾਓ ਤੇ ਤੁਹਾਨੂੰ ਸੰਬੋਧਨ ਕਰਨਗੇ ਸਾਰੇ ਜਿਹੜੀ ਲੀਡਰਸ਼ਿਪ ਹੈ।
ਅੱਗੇ ਦੇ ਅੱਗੇ ਦੇਖੋ ਬੇਟਾ, ਅੱਗੇ ਦੇਖੋ ਬੇਟਾ।
ਅੱਛਾ ਜੀ, ਸਰਦਾਰ ਜਟਾਣਾ ਸਾਹਿਬ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਡੇ ਵਿੱਚ ਬਿਰਾਜਮਾਨ ਨੇ। ਅਸੀਂ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਪੂਰੀ ਆਪਣੀ ਕਾਂਗਰਸ ਪਾਰਟੀ ਵੱਲੋਂ। ਬੁਢਲਾਡਾ ਜਿਹੜੀ ਸਮੁੱਚੀ ਕਾਂਗਰਸ ਪਾਰਟੀ ਹੈ, ਉਹਨਾਂ ਦਾ ਵੀ ਸਵਾਗਤ ਕੀਤਾ ਜਾਂਦਾ ਹੈ। ਉਮੀਦ ਕੀਤੀ ਜਾਂਦੀ ਹੈ ਵੀ ਤੁਸੀਂ ਅੱਜ ਤੋਂ ਹੀ ਆਪਣਾ ਕਮਰ ਕਸੇ ਕੱਸ ਕੇ ਜਿਹੜਾ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਜਿਤਾਉਣ ਦਾ ਯੂਥ ਕਾਂਗਰਸ ਹੈ, ਜਿਹੜੀ ਵੱਡੇ ਪੱਧਰ ਤੇ ਯੂਥ ਕਾਂਗਰਸ ਦੇ ਆਗੂ ਜਿਹੜੇ ਸਾਡੇ ਚ ਆਏ ਹੋਏ ਨੇ, ਬੋੜਾਵਾਲ ਤੋਂ ਡਿੱਕੀ ਬੋੜਾਵਾਲੀਆ, ਸੰਨੀ ਬੋੜਾਵਾਲੀਆ, ਇਹ ਸਾਥੀ ਸਾਡੇ ਚ ਆਏ ਹੋਏ ਨੇ, ਗੌਰਵ ਬੋੜਾਵਾਲੀਆ, ਉਹਨਾਂ ਦੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਜੇ ਕਈ ਵਾਰੀ ਜਿਹੜਾ ਬੁਲਾਰਾ ਹੁੰਦਾ ਹੈਗਾ, ਉਹ ਤੋਂ ਕਈ ਵਾਰੀ ਰਹਿ ਜਾਂਦਾ ਬੋਲਣ ਤੋਂ, ਸਾਰਿਆਂ ਤੋਂ ਖਿਮਾ ਦਾ ਜਾਚਕ ਹਾਂ। ਤੇ ਇੱਕ ਮੈਂ ਜ਼ਰੂਰ ਕਹੂੰਗਾ, ਮੈਂ ਮੈਂ ਜ਼ਰੂਰ ਕਹੂੰਗਾ ਵੀ ਮੈਥੋਂ ਰਹਿ ਵੀ ਸਕਦਾ, ਕਿਉਂਕਿ ਮੈਂ ਪ੍ਰੋਪਰ ਸਾਰਿਆਂ ਨੂੰ ਨਾ ਜਾਣਦਾ ਹੋਣ ਕਰਕੇ ਜਿਹੜਾ ਤੁਹਾਡਾ ਵਿੱਚ ਵਿਚਰਦਾ ਹਰ ਟਾਈਮ ਤੇ ਉਹ ਸਾਨੂੰ ਜਾਣਦਾ ਹੁੰਦਾ, ਉਹ ਬਿਨਾਂ ਕਹੇ ਵੀ ਨਾਮ ਲੈ ਜਾਂਦਾ ਸਾਰਿਆਂ ਦੇ। ਤੇ ਮੈਨੂੰ ਸਿਰਫ ਜਦੋਂ ਕਿਹਾ ਜਾਊਗਾ ਜਾਂ ਮੈਨੂੰ ਯਾਦ ਕਰਾਇਆ ਜਾਊਗਾ ਉਹੀ ਨਾਮ। ਪਰ ਬੇਸ਼ੱਕ ਮੈਂ ਤੁਹਾਨੂੰ ਜਾਣਦਾ ਨਹੀਂ, ਪਰ ਅੱਠ ਸਾਲ ਮੈਂ ਬੁਢਲਾਡਾ ਆਈਟੀਆਈ ਦੇ ਵਿੱਚ ਇੱਥੇ ਕੰਮ ਕੀਤਾ, ਸਰਕਾਰੀ ਆਈਟੀਆਈ ਦੇ ਵਿੱਚ ਪੜਿਆ ਵੀ ਬੁਢਲਾਡੇ ਚ ਚੁਰਾਸੀ ਤੋਂ ਛਿਆਸੀ ਚ ਇੱਥੇ ਹੀ ਰਿਹਾ, ਇੱਥੇ ਹੀ ਜੰਮਿਆ, ਇੱਥੇ ਹੀ ਪਲਿਆ, ਇੱਥੇ ਮੇਰੀ ਭੂਆ ਜੀ ਰਹਿੰਦੇ ਨੇ, ਮੈਨੂੰ ਘਰ ਵਾਂਗ ਹੈ। ਟਰੱਕਾਂ ਵਾਲੇ ਤੁਸੀਂ ਹੋ ਸਕਦੇ ਜਾਣਦੇ ਹੋ, ਧਰਮਪਾਲ, ਜਸਪਾਲ, ਵੇਦ ਪ੍ਰਕਾਸ਼ ਜੀ, ਉਹਨਾਂ ਦਾ ਮੈਂ ਮਾਮੇ ਦਾ ਮੁੰਡਾ ਉਹਨਾਂ ਦਾ, ਤੇ ਮੇਰਾ ਘਰ ਹੈ ਬੁਢਲਾਡਾ, ਇੱਥੇ ਹੀ ਮੈਂ ਪਲਿਆ ਰਿਹਾਂਗਾ। ਇਸ ਲਈ ਮਾਨਸਾ ਤੋਂ ਚੱਲ ਕੇ ਆਇਆ ਇਸ ਇਸ ਕਰਕੇ, ਕਿਉਂਕਿ ਜੇ ਬਰੇਟੇ ਕਹਿਣਗੇ ਤਾਂ ਉੱਥੇ ਵੀ ਜਾਵਾਂਗੇ। ਰਾਤ ਮਾਨਸਾ ਸੀਗੇ ਤੇ ਪਹਿਲਾਂ ਸਿੱਧੂ ਮੂਸੇਵਾਲਾ ਸਾਹਿਬ ਦੇ ਘਰ ਇਕੱਠ ਸੀਗਾ ਜੀਤ ਮਹਿੰਦਰ ਸਿੰਘ ਸਿੱਧੂ ਦਾ, ਉੱਥੇ ਵੀ ਉੱਥੇ ਪਹੁੰਚੇ ਸੀ। ਇਸ ਲਈ ਸਾਰਿਆਂ ਨੂੰ ਇਹੀ ਬਾਰ-ਬਾਰ ਅਪੀਲ ਹੋਊਗੀ ਵੀ ਜਿਹੜਾ ਸੁਨੇਹਾ ਅੱਜ ਲੈ ਕੇ ਜਾਣਾ ਤੁਸੀਂ ਸਿੱਧੂ ਸਾਹਿਬ ਕੋਲੇ, ਮੈਨੂੰ ਲੱਗਦਾ ਵੀ ਸਿਹਤ ਉਹਨਾਂ ਦੀ ਅਲਾਉ ਨਹੀਂ ਕਰਦੀ ਵੀ ਉਹ ਰੋਜ਼ ਆਪਣੇ ਨਾਲ ਆਉਣ। ਉਹ ਇੱਕ ਮੈਸੇਜ ਦੇ ਕੇ ਜਾਂਦੇ ਨੇ, ਇੱਕ ਵਾਰ ਆ ਗਿਆ ਜਦੋਂ ਉਹੀ ਲੜ ਹੈ ਜਿਹੜੀ ਆਪਣੇ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ। ਉਸੇ ਨੂੰ ਲੈ ਕੇ ਅਸੀਂ ਪਿੰਡਾਂ 'ਚ ਜਾਈਏ, ਉਸੇ ਨੂੰ ਲੈ ਕੇ ਅਸੀਂ ਵਾਰਡਾਂ 'ਚ ਜਾਈਏ।
ਉਸੇ ਨੂੰ ਲੈ ਕੇ ਹਰ ਇੱਕ ਵੋਟਰ ਤੱਕ ਜਾਈਏ, ਜਿੱਥੋਂ ਤੱਕ ਆਪਣੇ ਰਿਸ਼ਤੇਦਾਰ ਵੀ ਰਹਿੰਦੇ ਆ। ਮੈਂ ਤਾਂ ਉਸ ਤੋਂ ਵੀ ਅਗਲੀ ਗੱਲ ਕਰੂੰਗਾ ਵੀ ਜੇ ਸਾਡੇ ਦੂਜੇ ਹਲਕਿਆਂ ਦੇ ਵਿੱਚ ਨੇ ਜਿਹੜੇ, ਉੱਥੋਂ ਤੱਕ ਵੀ ਅਪਰੋਚ ਕਰੀਏ, ਕਿਉਂਕਿ ਸਾਡਾ ਮਕਸਦ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਾਉਣ ਦਾ, ਸਾਡਾ ਮਕਸਦ ਤਾਨਾ ਸ਼ਾਹ ਨੂੰ ਲਾਉਣ ਦਾ, ਸਾਡਾ ਮਕਸਦ ਜਿਹੜਾ ਨੱਥ ਪਾਉਣ ਦਾ, ਜਿਹੜਾ ਹੰਕਾਰੇ ਹੋਏ ਘੋੜਿਆਂ ਦੇ ਨੱਥ ਪਾਉਣ ਨੂੰ ਹੈ। ਜਿਹੜਾ ਘੋੜਾ ਲੈ ਕੇ ਕਹਿੰਦੇ ਨੇ ਵੀ ਅਸੀਂ ਫੇਰ ਤਾਂ ਸਾਰੇ ਕਿਤੇ, ਉਹ ਘੋੜਿਆਂ ਨੂੰ ਫੜਨ ਦੀ ਗੱਲ ਹੈ, ਤਾਂ ਇਹ ਘੋੜਾ ਫੜਨਗੇ ਸਰਦਾਰ ਜੀਤ ਮਹਿੰਦਰ ਸਿੰਘ ਜੀ ਸਿੱਧੂ। ਇਸ ਲਈ ਸਾਰਿਆਂ ਨੂੰ ਇਹੀ ਸਵਾਲ ਹੈ ਵੀ ਜੇ ਹਰਸਿਮਰਤ ਨੂੰ ਜਿਵੇਂ ਤੂੰ ਮੈਂ ਕੀਤਾ ਸੀ, ਤੁਸੀਂ ਵੀ ਕਰੋ, ਤੇ ਤੁਸੀਂ ਕਿਹਦੇ ਨਾਲ ਖੜੋਗੇ ਉੱਥੇ ਜਾ ਕੇ? ਜੇ ਤੁਸੀਂ ਉੱਥੇ ਮੋਦੀ ਬਣਾਉਣਾ ਹੈ, ਜਿਹੜਾ ਇਹ ਆਪਣਾ ਖੁੜੀਆ ਸਾਹਿਬ ਖੜੇ ਨੇ, ਇਹ ਕਿਹਦੇ ਨਾਲ ਖੜਨਗੇ ਜਾ ਕੇ? ਇਹ ਵੀ ਗੱਲ ਉੱਥੇ ਜਾ ਕੇ ਰਾਹੁਲ, ਫਿਰ ਕਿਉਂ ਨਾ ਅਸੀਂ ਆਪਦੇ ਹੀ ਚੁਣੀਏ? ਜੇ ਉੱਥੇ ਜਾ ਕੇ ਉਹਨਾਂ ਦੇ ਨਾਲ ਹੀ ਖੜਨਾ ਹੈ, ਜੇ ਕਾਂਗਰਸ ਪਾਰਟੀ ਨੇ, ਜੇ ਵਰਕਰਾਂ ਨੇ ਜ਼ੋਰ ਲਾਇਆ ਵੀ ਅਸੀਂ ਨਹੀਂ ਸਮਝੌਤਾ ਕਰਨੇ ਇਸ ਹਾਕਮਾਂ ਨਾਲ, ਇੱਥੋਂ ਦੇ ਨਾਲ, ਤਾਂ ਅਸੀਂ ਆਪਦੇ ਜਿਤਾ ਕੇ ਭੇਜੀਏ। ਇੰਨੇ ਸ਼ਬਦਾਂ ਨਾਲ ਮੈਂ ਤਾਂ ਤੁਹਾਡਾ ਧੰਨਵਾਦ ਕਰਦਾ। ਮੈਂ ਅੱਗੇ ਵੀ ਕਿਸੇ ਨੂੰ ਜਿਹੜਾ ਮਾਈਕ ਦੇਣ ਦੀ ਕੋਸ਼ਿਸ਼ ਕਰੂੰਗਾ। ਆ ਲਓ ਸਰ।
ਬਹੁਤ ਬਹੁਤ ਧੰਨਵਾਦ ਜੀ ਸਰ। ਤੇ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਜ਼ੋਰ ਨਾਲ ਨਾਰੇ ਲਾਵਾਂਗੇ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਮੈਂ ਹੀ ਬੋਲਿਆ ਸੀ।
ਮੇਰੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਵੱਲੋਂ ਇੱਥੋਂ ਬੁਢਲਾਡਾ ਦੇ ਹਲਕਾ ਇੰਚਾਰਜ ਬੀਬੀ ਰਣਬੀਰ ਕੌਰ ਮੀਆਂ, ਸਮੁੱਚੀ ਜ਼ਿਲ੍ਹੇ ਦੀ ਕਾਂਗਰਸ ਦੀ ਲੀਡਰਸ਼ਿਪ ਤੇ ਮੇਰੇ ਸੂਝਵਾਨ ਬੁਢਲਾਡਾ ਦੇ ਵੋਟਰ ਭੈਣੋ ਭਰਾਵੋ, ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਫੀ ਚਾਹੁੰਦਾ, ਥੋੜਾ ਲੇਟ ਹੋ ਗਿਆ, ਕਿਉਂਕਿ ਮੈਨੂੰ ਅੱਜ ਸਵੇਰੇ ਦੱਸਿਆ ਗਿਆ ਕਿ ਮੈਂ ਇੱਥੇ ਜਾਣਾ, ਕਿਉਂਕਿ ਕੱਲ੍ਹ ਅਸੀਂ ਸੁਖਪਾਲ ਖਹਿਰਾ ਜੀ ਨਾਲ ਸੀ ਸਾਰਾ ਦਿਨ, ਸਮਾਂ ਬੜਾ ਖਿੱਚਵਾਂ ਹੈ, ਤਾਂ ਦੇਰੀ ਲਈ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦਾ, ਇਸ ਗੱਲ ਦੀ ਤੁਹਾਨੂੰ ਵੇਟ ਕਰਨੀ ਪਈ ਹੈ। ਪਰ ਆਪਾਂ ਨਾ ਤਾਂ ਕੋਈ ਬਹੁਤੇ ਵੱਡੇ ਬੁਲਾਰੇ ਆ ਔਰ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਕਰਨੀਆਂ, ਜੋ ਚੀਜ਼ ਤਨ ਤੇ ਹੰਢਾਈ ਹੈ ਉਹ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਔਰ ਲੀਡਰਾਂ ਵਾਲੇ ਲੱਛੇਦਾਰ ਭਾਸ਼ਣ ਆਪਾਂ ਨੂੰ ਨਾ ਆਉਂਦੇ, ਆਪਾਂ ਗੱਲ ਕਰਨੀ ਹੈ, ਜੋ ਚੀਜ਼ ਆਪਣਾ ਪਿੰਡੇ ਦੇ ਸਹੀ ਹੈ ਉਹ ਤੁਹਾਨੂੰ ਦੱਸਣੀ ਹੈ।
ਕਿਉਂਕਿ ਆਪਣੇ ਕੋਲੇ ਬੜਾ ਵਧੀਆ ਮੌਕਾ ਜੋ ਜੋ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਗਵਾਇਆ, ਹੁਣ ਦੁਬਾਰਾ ਫੇਰ ਮਿਲਣ ਜਾ ਰਿਹਾ ਹੈ। ਸਾਰੀ ਜਿਹੜੀ ਇੰਡੀਆ ਅਲਾਇੰਸ ਦੀ ਜੇ ਆਪਾਂ ਪੂਰੇ ਦੱਖਣੀ ਭਾਰਤ ਤੋਂ ਗੱਲ ਕਰੀਏ ਤਾਂ ਬਹੁਤ ਵਧੀਆ ਖਬਰਾਂ ਆ ਰਹੀਆਂ ਉਧਰੋਂ, ਤੇ ਇਸ ਵਾਰ ਆਪਾਂ ਨੂੰ ਇੱਕ ਵਧੀਆ ਵੱਡਾ ਬਦਲਾਅ ਦੇਖਣ ਨੂੰ ਮਿਲੂਗਾ। ਪਰੰਤੂ ਤੁਹਾਡੇ ਸਾਡੀ ਅਪੀਲ ਇਹੀ ਹੈ ਵੀ ਆਪਾਂ ਨਾ ਇਸ ਗੱਲ ਤੋਂ ਪਛੜ ਜਾਈਏ ਕਿਸੇ ਗੱਲ ਤੋਂ। ਹਰ ਵਾਰ ਆਪਣੇ ਗੁੱਸੇ ਗਿਲੇ ਆਪਸ ਦੇ ਵਿੱਚ ਹੁੰਦੇ ਆ ਛੋਟੇ ਮੋਟੇ ਕਈ ਵਾਰੀ, ਪਰੰਤੂ ਆਪਾਂ ਕੈਂਡੀਡੇਟ ਦਾ ਨੁਕਸਾਨ ਕਰ ਦਿੰਦੇ ਆ। ਸਾਰੀ ਗੱਲ ਭੁੱਲ ਭੁਲਾ ਕੇ ਆਪਾਂ ਇੱਕ ਮੰਚ ਤੇ ਇਕੱਠੇ ਹੋ ਕੇ ਇਹ ਵਧੀਆ ਆਪਣੇ ਕੋਲੇ ਧੜੱਲੇਦਾਰ ਆਗੂ ਆਇਆ ਮਨਜੀਤ ਮਹਿੰਦਰ ਸਿੱਧੂ ਸਾਹਿਬ,
ਗਾਹਾਂ ਲੰਘ ਜਾ, ਹੋਰ ਲੰਘ ਜਾ, ਨਾ ਨਾ ਅੱਗੇ ਵਗ ਜਾ ਅੱਗੇ।
ਬੇਬਾਕੀ ਨਾਲ ਗੱਲ ਰੱਖਣ ਵਾਲੇ ਨੇ ਤੇ ਬੜੀ ਵਧੀਆ ਸਾਰੀ ਚੋਣ ਪ੍ਰਚਾਰ ਮੁਹਿੰਮ ਜਿਹੜੀ ਬੜੀ ਵਧੀਆ ਤਰੀਕੇ ਨਾਲ ਚਲਾ ਰਹੇ ਨੇ। ਮੈਂ ਵੱਖ-ਵੱਖ ਸੀਟਾਂ ਤੇ ਵੀ ਚਾਰ ਪੰਜ ਤੇ ਘੁੰਮ ਕੇ ਆਇਆ, ਬਹੁਤ ਵਧੀਆ ਮਾਹੌਲ ਹੈ। ਤਾਂ ਵੀਰੋ, ਆਪਾਂ ਇਸ ਗੱਲ ਚੋਂ ਪਿੱਛੇ ਨਹੀਂ ਰਹਿਣਾ। ਆ ਜਿਹੜੀ ਮੌਜੂਦਾ ਸਰਕਾਰ ਹੈ, ਇਹਨੇ ਤਾਂ ਬਿਲਕੁਲ ਬੇੜਾ ਗਰਕ ਕੀਤਾ ਹੋਇਆ। ਮੈਂ ਤੁਹਾਨੂੰ ਦੱਸਦਾ, ਜਿਹੜੇ ਲੱਛੇਦਾਰ ਭਾਸ਼ਣ ਹੈ, ਜਿਵੇਂ ਪਿੱਛੇ ਜੇ ਹੁਣ ਟੇਲਾਂ ਤੇ ਪਾਣੀ ਦੀ ਗੱਲ ਕਰੀ ਜਾਂਦੇ ਆ, ਇਹ ਸਾਰੇ ਟੇਲਾਂ ਤੇ ਪਾਣੀ ਪਹੁੰਚੇ ਅਸੀਂ ਵੀ ਹੈਗਾ, ਉਹ ਵੀ ਸਾਡੇ ਭਰਾ ਨੇ ਜਿਹੜੇ ਟੇਲਾਂ ਤੇ ਬੈਠੇ ਨੇ, ਸਾਨੂੰ ਕੋਈ ਉਸ ਗੱਲ ਤੋਂ ਪ੍ਰੋਬਲਮ ਨਹੀਂ ਹੈ ਕੋਈ ਵੀ ਪਾਣੀ ਟੇਲਾਂ ਦੀ ਗੱਲ ਕਰਦੇ ਆ। ਪਰੰਤੂ ਸਾਰੀਆਂ ਨਹਿਰਾਂ ਸੀਮੈਂਟਡ ਹੋ ਗਈਆਂ।